ਸਥਾਨਕ ਸ਼ਹਿਰ ਧਾਰੀਵਾਲ ਦੇ ਲਿਟਲ ਫਲਾਵਰ ਕਾਨਵੈਂਟ senior secondary school ਵਿਖੇ ਜ਼ਿਲ੍ਹਾ ਪੁਲਿਸ ਵੱਲੋਂ ਇੱਕ ਟ੍ਰੈਫਿਕ ਨਿਯਮਾਂ, ਨਸ਼ਾ ਵਿਰੋਧੀ ਤੇ ਬਾਲ ਸੁਰੱਖਿਆ ਦੇ ਸਬੰਧ ਵਿੱਚ ਇੱਕ ਰੋਜ਼ਾ ਸੈਮੀਨਾਰ ਲਗਵਾਇਆ ਗਿਆ। ਮਾਣਯੋਗ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੇ ਦਿਸ਼ਾ ਨਿਰਦੇਸ਼ਾਂ ਤੇ ਲਿਟਲ ਫਲਾਵਰ ਸਕੂਲ ਵਿੱਚ ਲਗਾਏ ਗਏ ਇਸ ਸੈਮੀਨਾਰ ਮੌਕੇ ਡਾਇਰੈਕਟਰ ਫਾਦਰ ਜੋਸ਼ ਪਡੈਟੀ ਔਰ ਪ੍ਰਿੰਸੀਪਲ ਰਜ਼ੀਨਾ ਪੌਲ ਦੀ ਅਗਵਾਈ ਹੇਠ ਇੱਕ ਰੋਜ਼ਾ ਇਹ ਸੈਮੀਨਾਰ ਹੋਇਆ, ਜਿਸ ਵਿੱਚ ਐਸਐਚਓ ਥਾਣਾ ਧਾਰੀਵਾਲ ਬਲਜੀਤ ਕੌਰ, ਚਾਈਲਡ ਪ੍ਰੋਟੈਕਸ਼ਨ ਅਫਸਰ ਸੁਨੀਲ ਜੋਸ਼ੀ ਦੇ ਇਲਾਵਾ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਇੰਸਪੈਕਟਰ ਅਜੇ ਕੁਮਾਰ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਨੇ ਵੱਖ-ਵੱਖ ਵਿਭਾਗਾਂ ਦੇ ਆਏ ਅਧਿਕਾਰੀਆਂ ਨੇ ਸਕੂਲੀ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਤੋਂ ਜਾਣੂ ਕਰਵਾਇਆ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਨਵੇਂ ਬਦਲਵੇਂ ਟ੍ਰੈਫਿਕ ਨਿਯਮਾਂ ਦੇ ਮੁਤਾਬਕ ਉਹਨਾਂ ਦੇ ਮਾਤਾ-ਪਿਤਾ ਨੂੰ ਵੀ ਭਾਰੀ ਜੁਰਮਾਨਾ ਤੇ ਕੈਦ ਹੋ ਸਕਦੀ ਹੈ। ਇਸ ਦੇ ਇਲਾਵਾ ਨਸ਼ਿਆਂ ਪ੍ਰਤੀ ਵੀ ਸਕੂਲੀ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ। ਸਕੂਲ ਦੇ ਬੱਚੇ ਵੱਡੀ ਗਿਣਤੀ 'ਚ ਹਾਜ਼ਰ ਸਨ।
ਜਿਹੜੇ ਰੂਲ ਦੱਸੇ ਗਏ ਆ, ਉਹਦੇ ਤੇ ਅੱਜ ਸੈਮੀਨਾਰ ਕਰਵਾਇਆ ਗਿਆ। ਸੋ ਮੈਂ ਹੁਣ ਇੱਕ ਨਸ਼ਿਆਂ ਦੇ ਖਿਲਾਫ ਗੀਤ ਪੇਸ਼ ਕਰਾਂਗਾ, ਸਭ ਨੂੰ ਚੰਗਾ ਲੱਗੇਗਾ, ਜ਼ਰਾ ਸੁਣਨਾ। ਇਹ ਚੜ੍ਹਦੀ ਜਵਾਨੀ ਕਿੱਧਰ ਜਾ ਰਹੀ ਹੈ, ਇਹ ਚੜ੍ਹਦੀ ਜਵਾਨੀ ਕਿੱਧਰ ਜਾ ਰਹੀ ਹੈ, ਰੋਕੋ ਵੇ ਰੋਕੋ ਮੇਰੇ ਰਹਿਨੁਮਾ, ਇਹ ਖਸਮਾਂ ਨੂੰ ਖਾਣੀ ਕਿੱਧਰ ਜਾ ਰਹੀ ਹੈ। ਮੇਰੇ ਨਸ਼ਿਆਂ 'ਚ ਡੁੱਬਦੇ ਪੰਜਾਬ ਨੂੰ ਕੋਈ ਤਾਂ ਬਚਾਓ ਦੋਸਤੋ, ਮੇਰੇ ਨਸ਼ਿਆਂ 'ਚ ਡੁੱਬਦੇ ਪੰਜਾਬ ਨੂੰ ਕੋਈ ਤਾਂ ਬਚਾਓ ਦੋਸਤੋ। ਹਰ ਨਸ਼ੇ ਦਾ ਪਤਾ ਨਹੀਂ ਕਿੱਥੋਂ ਆ ਗਿਆ, ਹਰ ਨਸ਼ੇ ਦਾ ਪਤਾ ਨਹੀਂ ਕਿੱਥੋਂ ਆ ਗਿਆ, ਬੰਨ੍ਹ ਕੋਈ ਲਗਾਓ ਦੋਸਤੋ। ਓ ਮੇਰੇ ਨਸ਼ਿਆਂ 'ਚ ਡੁੱਬਦੇ ਪੰਜਾਬ ਨੂੰ ਕੋਈ ਤਾਂ ਬਚਾਓ ਦੋਸਤੋ।
ਮੈਂ ਬਹੁਤਾ ਟਾਈਮ ਨਹੀਂ ਤੁਹਾਡਾ ਲਵਾਂਗੀ, ਥੋੜ੍ਹਾ ਜਿਹਾ ਟਾਈਮ ਹੀ ਲਵਾਂਗੀ। ਨਸ਼ਿਆਂ ਸੰਬੰਧੀ ਮੈਂ ਇਹ ਗੱਲ ਕਰੂੰਗੀ ਕਿ ਜਿਹੜੇ ਬੱਚੇ ਛੋਟੇ ਤੋਂ ਹੀ 13-14 ਸਾਲ ਤੋਂ ਹੀ ਸਾਡੇ ਨੋਟਿਸ ਵਿੱਚ ਆ ਰਿਹਾ ਹੈਗਾ ਕਿ ਉਹ ਡਰੱਗ ਲੈ ਰਹੇ ਹੈਗੇ ਨੇ, ਲੜਕੀਆਂ ਵੀ ਹੈ ਤੇ ਲੜਕੇ ਵੀ ਹੈ। ਇਹ ਸਕੂਲ ਤਾਂ ਵੈਸੇ ਬਹੁਤ ਹੀ ਵਧੀਆ ਹੈਗਾ, ਇੱਦਾਂ ਦੀ ਕੋਈ ਵੀ ਨਹੀਂ। ਪੰਜਾਬੀ ਮੈਂ ਬੋਲ ਰਹੀ, ਠੀਕ ਹੈ? ਤੇ ਐਦਾਂ ਦਾ ਕੋਈ ਵੀ ਨਹੀਂ ਹੈਗਾ, ਬਹੁਤ ਵਧੀਆ ਹੈਗਾ। ਪਰ ਮੈਂ ਫਿਰ ਵੀ ਸਾਰੇ ਬੱਚਿਆਂ ਨੂੰ ਅੱਜ ਇਹੀ ਗਾਈਡ ਕਰਦੀ ਹਾਂ ਕਿ ਨਸ਼ਿਆਂ ਤੋਂ ਜਿਹੜਾ ਹੈਗਾ, ਇਹ ਇੱਕ ਜਿਹੜਾ ਡਰੱਗ ਨਸ਼ਾ ਹੈਗਾ, ਇਹ ਇੱਕ ਮੌਤ ਆ। ਸਟਾਰਟਿੰਗ ਤੇ ਜਦੋਂ ਇਹ ਕਰ ਲੈਂਦਾ, ਇਹ ਦੁਬਾਰਾ ਛੱਡਣਾ ਉਹਦੇ ਲਈ ਬਹੁਤ ਹੀ ਔਖਾ ਹੈਗਾ ਵਾ। ਅਸੀਂ ਸਾਰੇ ਬੱਚੇ ਜਿਹੜੇ ਹੈਗੇ ਆ, ਇਸ ਚੀਜ਼ ਵੱਲ ਨੂੰ ਦਿਮਾਗ 'ਚ ਵੀ ਨਹੀਂ ਲਿਆਉਣਾ, ਸੋਚਣਾ ਵੀ ਨਹੀਂ ਵੀ ਇਹ ਇੱਕ ਡਰੱਗ ਕੀ ਚੀਜ਼ ਹੈਗੀ ਆ।
ਨਾ ਹੀ ਇਹ ਆਪਣੇ ਦਿਮਾਗ 'ਚ ਲਿਆਉਣੀ ਹੈ ਇਹ ਗੱਲ ਵੀ ਉਹ ਕਰ ਰਿਹਾ ਹੈਗਾ ਜਾਂ ਦੂਸਰਾ ਕਰ ਰਿਹਾ ਤੇ ਮੈਂ ਵੀ ਇਹੋ ਜਿਹੇ ਕੰਮ ਕਰਾਂ। ਜੇ ਤੁਹਾਨੂੰ ਕੋਈ ਇੱਦਾਂ ਦਾ ਤੁਹਾਡੇ ਸਕੂਲ 'ਚ ਲੱਗ ਰਿਹਾ ਹੈਗਾ, ਤੁਸੀਂ ਆਪਣੇ ਪ੍ਰਿੰਸੀਪਲ ਸਾਹਿਬ ਨੂੰ ਦੱਸੋ ਕਿ ਇੱਦਾਂ ਦਾ ਕੋਈ ਬੱਚਾ ਸਾਨੂੰ ਲੱਗ ਰਿਹਾ ਹੈਗਾ ਜਿਹੜਾ ਇਹ ਡਰੱਗ ਯੂਜ਼ ਕਰ ਰਿਹਾ ਹੈਗਾ ਜਾਂ ਇਹੋ ਜਿਹਾ ਸਾਨੂੰ ਉਹ ਕਹਿ ਰਿਹਾ ਹੈਗਾ ਵਾ। ਫੌਰਨ ਉਹ ਸਾਨੂੰ ਅੱਗੇ ਦੱਸਣਗੇ। ਕੁਝ ਸਕੂਲਾਂ 'ਚ ਇੱਦਾਂ ਦੇ ਬੱਚਿਆਂ ਨੂੰ, ਜਿਹੜੇ ਚੰਗੇ ਘਰਾਂ ਦੇ ਬੱਚੇ ਹੈਗੇ ਨੇ, ਉਹਨਾਂ ਨੂੰ ਉਹ ਪਹਿਲਾਂ ਲਾਉਂਦੇ ਆ, ਆਪਣੇ ਆਪ ਦਿੰਦੇ, ਉਹ ਪੈਸੇ ਵੀ ਨਹੀਂ ਲੈਂਦੇ ਉਹਨਾਂ ਕੋਲੋਂ। ਉਸ ਤੋਂ ਬਾਅਦ ਫਿਰ ਉਹ ਪੈਸੇ ਲੈਣੇ ਸ਼ੁਰੂ ਕਰ ਦਿੰਦੇ ਹੈਗੇ।